ਦੇ ਵਿੱਚ 3 ਦਿਨ ਦੇ ਲਈ ਹਾਈ ਅਲਰਟ ਦਾ ਜਿਹੜਾ ਮੈਸੇਜ ਦਿੱਤਾ ਗਿਆ ਸੀਗਾ ਕਿ 1 ਤਰੀਕ ਤੋਂ 3 ਮਾਰਚ ਤੱਕ, 3 ਮਾਰਚ ਤੱਕ ਭਾਰੀ ਮੀਂਹ ਜਾਂ ਗੜੇਮਾਰੀ ਹੋ ਸਕਦੀ ਹੈ, ਤੇਜ਼ ਹਵਾਵਾਂ ਚੱਲ ਸਕਦੀਆਂ ਨੇ। ਉਸ ਨੂੰ ਲੈ ਕੇ ਬੀਤੇ ਕੱਲ ਵੀ ਪੰਜਾਬ ਦੇ ਵਿੱਚ ਕਈ ਥਾਵਾਂ ਦੇ ਉੱਤੇ ਬਾਰਿਸ਼ ਹੋਈ ਹੈ, ਤੇਜ਼ ਹਵਾਵਾਂ ਚੱਲੀਆਂ ਨੇ, ਪਰ ਅੱਜ ਦਾ ਦਿਨ ਬਹੁਤ ਖਾਸ ਰਿਹਾ। ਉਸ ਦੇ ਵਿੱਚ ਬਹੁਤ ਜਗ੍ਹਾ ਦੇ ਉੱਪਰ ਤੇਜ਼ ਹਵਾਵਾਂ ਚੱਲੀਆਂ ਨੇ, ਝੱਖੜ ਝੁੱਲਿਆ ਹੈ ਔਰ ਮਾਲਵੇ ਦੇ ਵਿੱਚ, ਪੰਜਾਬ ਦੇ ਵਿੱਚ, ਜੇ ਪੰਜਾਬ ਦੀ ਗੱਲ ਕਰੀਏ ਤਾਂ ਮਾਲਵੇ ਦੇ ਵਿੱਚ ਭਾਰੀ ਨੁਕਸਾਨ ਹੋਇਆ, ਜਿਸ ਦੇ ਵਿੱਚ ਬਠਿੰਡਾ ਦੀ ਗੱਲ ਕਰੀਏ ਤੇ ਬਠਿੰਡਾ ਦੇ ਭਗਤਾ ਭਾਈ ਦੇ ਵਿੱਚ, ਡੇਰਾ ਬਿਆਸ ਦੇ ਵਿੱਚ ਭਾਰੀ ਨੁਕਸਾਨ ਹੋਇਆ, ਜਿਸ ਦੇ ਨਾਲ ਹਨੇਰੀ ਦੇ ਨਾਲ ਛੱਤਾਂ ਤੱਕ, ਡੇਰੇ ਦੀਆਂ ਛੱਤਾਂ ਤੱਕ ਉੱਡ ਗਈਆਂ। ਤੁਹਾਨੂੰ ਤਸਵੀਰਾਂ ਵੀ ਦਿਖਾ ਰਿਹਾ ਨਾਲ ਦੀ ਨਾਲ ਕਿਸ ਤਰੀਕੇ ਦੇ ਨਾਲ ਭਾਰੀ ਨੁਕਸਾਨ ਜਿਹੜਾ ਹੈ ਬਠਿੰਡਾ ਦੇ ਭਗਤਾ ਭਾਈ ਦੇ ਵਿੱਚ ਹੋਇਆ। ਤਸਵੀਰਾਂ ਦੇਖ ਰਹੇ ਹੋ ਤੁਸੀਂ। ਐਸਾ ਹੀ ਨੁਕਸਾਨ ਮਾਲਵੇ ਦੇ ਹੋਰ ਬਹੁਤ ਸਾਰੇ ਐਸੇ ਇਲਾਕੇ ਨੇ ਜਿਨ੍ਹਾਂ ਦੇ ਵਿੱਚ ਅੱਜ ਤੇਜ਼ ਹਵਾਵਾਂ ਚੱਲਣ ਦੇ ਨਾਲ, ਹਨੇਰੀ ਚੱਲਣ ਦੇ ਨਾਲ ਨੁਕਸਾਨ ਹੋਇਆ ਹੈ। ਗੱਡੀਆਂ, ਖੜੀਆਂ ਗੱਡੀਆਂ ਜਿਹੜੀਆਂ ਨੇ ਉਹ ਤੇਜ਼ ਹਵਾ ਦੇ ਰਫ਼ਤਾਰ ਦੇ ਨਾਲ ਗੱਡੀਆਂ ਤੱਕ ਪਲਟ ਗਈਆਂ। ਕਈ ਜਗ੍ਹਾ ਦੇ ਉੱਤੇ ਗੜੇਮਾਰੀ ਹੋਈ ਆ। ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਭਗਤਾ ਭਾਈ ਦੀਆਂ, ਇਹ ਬਠਿੰਡਾ ਦੀਆਂ ਤਸਵੀਰਾਂ ਨੇ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਹ ਛੱਤਾਂ ਜਿਹੜੀਆਂ ਨੇ, ਡੇਰਾ ਬਿਆਸ ਹੈ ਭਗਤਾ ਭਾਈ ਦੇ ਵਿੱਚ ਸਤਸੰਗ ਘਰ ਜਿਹੜਾ, ਔਰ ਬਹੁਤ ਬਹੁਤ ਵੱਡੇ ਦਾਇਰੇ ਦੇ ਵਿੱਚ ਇਹ ਫੈਲਿਆ ਹੋਇਆ। ਪਰ ਤੁਸੀਂ ਤਸਵੀਰਾਂ ਦੇਖ ਕੇ ਹੈਰਾਨ ਹੋ ਜਾਓਗੇ ਕਿ ਕਿਸ ਤਰੀਕੇ ਦੇ ਨਾਲ ਇਹ ਤਸਵੀਰਾਂ ਜਿਹੜੀਆਂ ਨੇ ਉਹ ਬਿਆਨ ਕਰ ਰਹੀਆਂ ਨੇ ਕਿ ਕਿਸ ਤਰੀਕੇ ਦੀ ਹਨੇਰੀ ਚੱਲੀ ਹੋਏਗੀ, ਕੈਸਾ ਤੂਫਾਨ ਚੱਲਿਆ ਹੋਏਗਾ ਜਿਸ ਨੇ ਸਾਰਾ ਹੀ ਉੱਥੇ ਨੁਕਸਾਨ ਕਰ ਦਿੱਤਾ। ਤੁਸੀਂ ਦੇਖ ਰਹੇ ਹੋ ਕਿ ਕਿਸ ਤਰੀਕੇ ਦੇ ਨਾਲ ਛੱਤਾਂ ਤੱਕ ਉੱਡ ਗਈਆਂ ਨੇ ਔਰ ਖੜੀਆਂ ਗੱਡੀਆਂ, ਜਦੋਂ ਹਵਾ 40-50 ਕਿਲੋਮੀਟਰ ਦੀ ਰਫ਼ਤਾਰ ਦੇ ਨਾਲ ਚੱਲੀ ਹੋਵੇਗੀ ਤਾਂ ਕਿਸ ਤਰੀਕੇ ਦੇ ਨਾਲ ਉਹ ਨੁਕਸਾਨ ਕਰ ਸਕਦੀ ਹੈ। ਤਸਵੀਰਾਂ ਅੱਜ ਤੁਸੀਂ ਪੰਜਾਬ ਤੋਂ ਦੇਖ ਰਹੇ ਹੋ, ਕੋਈ ਇਹ ਪੱਛਮੀ ਇਲਾਕੇ ਦੀਆਂ ਤਸਵੀਰਾਂ ਨਹੀਂ ਹੈ, ਪੰਜਾਬ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਦੇ ਵਿੱਚ ਕਿਸ ਤਰੀਕੇ ਦੇ ਨਾਲ ਨੁਕਸਾਨ ਹੋਇਆ। ਤੁਹਾਨੂੰ ਹੁਣ ਪੂਰੀ ਵੀਡੀਓ ਦਿਖਾਉਂਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਤੇਜ਼ ਹਵਾਵਾਂ ਦੇ ਨਾਲ ਇਹ ਸਾਰਾ ਨੁਕਸਾਨ ਹੋਇਆ ਹੈ।